ਇਸ ਵੇਲੇ ਜਿੱਥੇ ਗਰਮੀ ਪੂਰੇ ਜ਼ੋਰਾਂ ਉੱਤੇ ਹੈ ਅਤੇ ਹਰ ਕੋਈ ਗਰਮੀ ਤੋਂ ਤਰਾਹ ਤਰਾਹ ਕਰਦਾ ਹੋਇਆ ਵਿਖਾਈ ਦੇ ਰਿਹਾ, ਤਾਂ ਲੋਕੀ ਗਰਮੀ ਤੋਂ ਰਾਹਤ ਪਾਉਣ ਲਈ ਵੀ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ, ਖਾਸ ਕਰ ਪੀਣ ਵਾਲੇ ਪਦਾਰਥਾਂ ਵੱਲ ਤੁਰਦੇ ਹੋਏ ਵਿਖਾਈ ਦਿੰਦੇ। ਸੋ ਪੰਜਾਬ ਵਿੱਚ ਐਤਕੀ ਇੰਨੀ ਗਰਮੀ ਕਿਉਂ ਪੈ ਰਹੀ ਹੈ? ਇਹਦੇ ਪਿੱਛੇ ਕੀ ਕਾਰਨ ਨੇ? ਗਰਮੀ ਇਸ ਕਦਰ ਕਿਉਂ ਵੱਧ ਰਹੀ ਹੈ? ਇਹ ਸਵਾਲ ਹਰ ਇੱਕ ਦੀ ਜ਼ੁਬਾਨ ਉੱਪਰ ਨੇ। ਇਹਨਾਂ ਸਵਾਲਾਂ ਦੇ ਜਵਾਬ ਵੀ ਲੱਭਣੇ ਜ਼ਰੂਰੀ ਨੇ ਤੇ ਉਹਨਾਂ ਜਵਾਬਾਂ ਨੂੰ ਹੀ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ, ਉਹਨਾਂ ਨੂੰ ਖੋਜ ਕੇ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ। ਦਰਅਸਲ ਇਸ ਕੈਲੰਡਰ ਵਰ੍ਹੇ ਦੇ, ਯਾਨੀ ਕਿ ਸਾਲ 2024 ਦੇ ਸ਼ੁਰੂ ਤੋਂ ਹੀ ਇਹ ਸੰਭਾਵਨਾ ਦੱਸੀ ਜਾ ਰਹੀ ਸੀ ਕਿ ਇਹ ਸਾਲ ਇੱਕ ਬੇਹੱਦ ਗਰਮ ਸਾਲ ਸਾਬਤ ਹੋ ਸਕਦਾ ਹੈ, ਭਾਵ ਇਸ ਵਿੱਚ ਗਰਮੀ ਕਾਫੀ ਜ਼ਿਆਦਾ ਵੱਡੇ ਪੱਧਰ ਉੱਤੇ ਅਸਰ ਵਿਖਾਵੇਗੀ ਅਤੇ ਨਾਲ ਦੀ ਨਾਲ ਤਾਪਮਾਨ ਵਿੱਚ ਵੀ ਭਾਰੀ ਵਾਧਾ ਹੋ ਸਕਦਾ ਹੈ। ਇਹ ਸੰਭਾਵਨਾ ਉਦੋਂ ਹੀ ਪ੍ਰਗਟਾ ਦਿੱਤੀ ਗਈ ਸੀ। ਇਸ ਦੇ ਹੋਰ ਪੁਖਤਾ ਹੋਣ ਦੇ ਸਬੂਤ ਉਸ ਵੇਲੇ ਸਾਹਮਣੇ ਆ ਗਏ ਸੀ ਜਦੋਂ ਸਿਆਲ ਦੀ ਰੁੱਤ ਅਚਾਨਕ ਖਤਮ ਹੋਣ ਵੱਲ ਵਧਣ ਲੱਗੀ ਅਤੇ ਫਰਵਰੀ ਮਹੀਨੇ ਵਿੱਚ ਹੀ ਗਰਮੀ ਦਾ ਅਹਿਸਾਸ ਹੋਣਾ ਸ਼ੁਰੂ ਹੋ ਗਿਆ ਸੀ। ਇਸ ਦੌਰਾਨ ਮਾਰਚ ਮਹੀਨੇ ਵਿੱਚ ਵੀ ਤਾਪਮਾਨ ਬੇਹੱਦ ਉੱਤੇ ਪਹੁੰਚਣੇ ਸ਼ੁਰੂ ਹੋਏ ਅਤੇ ਗਰਮੀ ਮਾਰਚ ਮਹੀਨੇ ਦੇ ਅਖੀਰ ਤੱਕ ਹੀ ਰਿਕਾਰਡ ਬਣਾਉਣ ਲੱਗ ਪਈ ਸੀ। ਇਸ ਤੋਂ ਬਾਅਦ ਅਪ੍ਰੈਲ ਦੇ ਮਹੀਨੇ ਵਿੱਚ ਵੀ ਤਾਪਮਾਨ ਕਾਫੀ ਜ਼ਿਆਦਾ ਉੱਚੇ ਚੱਲਣੇ ਸ਼ੁਰੂ ਹੋ ਗਏ ਸਨ। ਅੰਕੜਿਆਂ ਮੁਤਾਬਕ ਇਸ ਸਾਲ ਅਪ੍ਰੈਲ ਮਹੀਨੇ ਦੇ 26 ਦਿਨ ਲਗਾਤਾਰ ਗਰਮੀ ਪਈ ਸੀ ਅਤੇ ਉਹਨਾਂ ਦਿਨਾਂ ਦੌਰਾਨ ਆਮ ਨਾਲੋਂ ਵੱਧ ਤਾਪਮਾਨ ਦਰਜ ਕੀਤਾ ਗਿਆ ਸੀ। ਮੈਦਾਨੀ ਇਲਾਕਿਆਂ ਵਿੱਚ ਉਹਨਾਂ ਦਿਨਾਂ ਦੌਰਾਨ ਹੀ ਤਾਪਮਾਨ 40 ਡਿਗਰੀ ਸੈਲਸੀਅਸ ਦੇ ਆਸ-ਪਾਸ ਪਹੁੰਚਣਾ ਸ਼ੁਰੂ ਹੋ ਗਿਆ ਸੀ, ਜਦਕਿ ਪਹਾੜੀ ਖੇਤਰ, ਜੋ ਕਿ ਆਮ ਤੌਰ 'ਤੇ ਕੁਝ ਠੰਡੇ ਮੰਨੇ ਜਾਂਦੇ ਨੇ, ਉਹਨਾਂ ਵਿੱਚ ਵੀ ਤਾਪਮਾਨ 30 ਡਿਗਰੀ ਸੈਲਸੀਅਸ ਦੇ ਆਸ-ਪਾਸ ਦਰਜ ਹੋਣਾ ਸ਼ੁਰੂ ਹੋ ਗਿਆ ਸੀ। ਇੱਥੋਂ ਵੀ ਅੰਦਾਜ਼ਾ ਲਾਇਆ ਜਾ ਸਕਦਾ ਕਿ ਭਾਰਤ ਵਿੱਚ, ਖਾਸ ਕਰ ਉੱਤਰੀ ਭਾਰਤ ਵਿੱਚ ਕਿੰਨੀ ਜ਼ਿਆਦਾ ਗਰਮੀ ਪਿਛਲੇ ਮਹੀਨਿਆਂ ਦੌਰਾਨ ਹੀ ਪੈਣੀ ਸ਼ੁਰੂ ਹੋ ਗਈ ਸੀ। ਹੁਣ ਮਈ ਮਹੀਨੇ ਵਿੱਚ ਵੀ ਤਾਪਮਾਨ ਨੇ ਨਵੇਂ ਰਿਕਾਰਡ ਬਣਾ ਦਿੱਤੇ ਨੇ ਅਤੇ ਜਿਹੋ ਜਿਹੀ ਗਰਮੀ ਆਉਂਦੇ ਮਹੀਨਿਆਂ ਦੌਰਾਨ ਪੈਣ ਦੀ ਸੰਭਾਵਨਾ ਦੱਸੀ ਜਾ ਰਹੀ ਸੀ, ਉਹ ਗਰਮੀ ਮਈ ਮਹੀਨੇ ਵਿੱਚ ਹੀ ਨਜ਼ਰ ਆਈ ਹੈ। ਇਸ ਦੇ ਪ੍ਰਮੁੱਖ ਕਾਰਨਾਂ ਦੀ ਜੇਕਰ ਗੱਲ ਕਰੀਏ ਤਾਂ ਦੁਨੀਆ ਪੱਧਰ ਉੱਤੇ ਆਲਮੀ ਤਪਸ਼ ਵਿੱਚ ਹੋ ਰਿਹਾ ਵਾਧਾ, ਤਾਪਮਾਨ ਵਿੱਚ ਹੋ ਰਿਹਾ ਵਾਧਾ ਇਸ ਲਈ ਸਭ ਤੋਂ ਵੱਡਾ ਕਾਰਨ ਮੰਨਿਆ ਜਾਂਦਾ ਹੈ, ਜੋ ਕਿ ਪ੍ਰਮੁੱਖ ਤੌਰ 'ਤੇ ਮਨੁੱਖੀ ਸਰਗਰਮੀਆਂ ਦੇ ਨਾਲ ਹੀ ਵਧਿਆ। ਧੜਾਧੜ ਵੱਧ ਰਿਹਾ ਪ੍ਰਦੂਸ਼ਣ ਅਤੇ ਰੁੱਖਾਂ ਦੀ ਬੇਰਹਿਮ ਕਟਾਈ ਨੇ ਇਹ ਸਥਿਤੀ ਪੈਦਾ ਕਰ ਦਿੱਤੀ ਹੈ ਕਿ ਤਾਪਮਾਨ ਤਪਣਾ ਸ਼ੁਰੂ ਹੋ ਗਿਆ, ਇੰਨਾ ਜ਼ਿਆਦਾ ਗਰਮ ਹੋ ਗਿਆ। ਰਹਿੰਦੀ ਖੂੰਹਦੀ ਕਸਰ ਮਨੁੱਖ ਵੱਲੋਂ ਲਗਾਤਾਰ ਚੌਗਿਰਦੇ ਵਿੱਚ ਛੱਡੇ ਜਾ ਰਹੇ ਪ੍ਰਦੂਸ਼ਣ ਨੇ ਕੱਢ ਦਿੱਤੀ ਹੈ। ਗਰਮੀ ਤੋਂ ਬਚਣ ਲਈ ਲੋਕੀ ਰੁੱਖ ਦੀ ਥਾਂ ਏਸੀ ਖਰੀਦਣ ਨੂੰ ਤਰਜੀਹ ਦੇ ਰਹੇ ਨੇ ਅਤੇ ਏਸੀ ਦੀ ਗਰਮੀ ਅਤੇ ਉਸ ਦੀ ਗਰਮਾਹਟ ਵੀ ਇਸੇ ਵਾਤਾਵਰਨ ਦੇ ਵਿੱਚ ਘੁਲ ਰਹੀ ਹੈ ਤੇ ਇਸੇ ਦਾ ਸਿੱਟਾ ਹੈ ਕਿ ਤਾਪਮਾਨ ਵਿੱਚ ਵਾਧਾ ਹੋ ਰਿਹਾ ਹੈ। ਗਰਮੀ ਹੁਣ ਸਹਿਣਸ਼ੀਲਤਾ ਦੇ ਪੱਧਰ ਤੋਂ ਬਾਹਰ ਹੁੰਦੀ ਹੋਈ ਵਿਖਾਈ ਦੇ ਰਹੀ ਹੈ। ਇੱਕ ਵੱਡਾ ਕਾਰਨ ਇਹ ਵੀ ਦੱਸਿਆ ਗਿਆ ਕਿ ਇਹ ਵਰ੍ਹਾ ਇਸ ਨੂੰ ਐਲ ਨੀਨੋ ਵਰ੍ਹੇ ਵਜੋਂ ਵੀ ਮੰਨਿਆ ਜਾ ਰਿਹਾ ਹੈ, ਜਿਸ ਨਾਲ ਕਈ ਥਾਵਾਂ ਉੱਤੇ ਸਮੁੰਦਰਾਂ ਵਿੱਚ ਤਾਪਮਾਨ ਅੰਦਰ ਦਬਾਅ ਵਧਣ ਕਰਕੇ ਵਾਧਾ ਹੁੰਦਾ ਹੈ ਅਤੇ ਸਮੁੱਚੀ ਦੁਨੀਆ ਵਿੱਚ ਇੱਕ ਚੌਗਿਰਦੇ ਦਾ ਦਬਾਅ ਮਹਿਸੂਸ ਹੁੰਦਾ ਹੈ ਤੇ ਇਹ ਦਬਾਅ ਵੀ ਗਰਮੀ ਦਾ ਕਾਰਨ ਬਣਦਾ ਹੈ। ਇਸੇ ਦਾ ਸਿੱਟਾ ਹੈ ਕਿ ਦੁਨੀਆ ਦੇ ਬਹੁਤੇ ਦੇਸ਼ਾਂ ਵਿੱਚ ਐਤਕੀ ਗਰਮੀ ਜ਼ਿਆਦਾ ਵਿਖਾਈ ਦੇ ਰਹੀ ਹੈ। ਸਮੇਂ ਤੋਂ ਪਹਿਲਾਂ ਗਰਮੀ ਨੇ ਦਸਤਕ ਦਿੱਤੀ ਹੈ ਤੇ ਗਰਮੀ ਦੀ ਰੁੱਤ ਕਾਫੀ ਲੰਮੀ ਚੱਲਣ ਦੀ ਸੰਭਾਵਨਾ ਹੈ। ਆਮ ਤੌਰ ਤੇ ਜਿਨ੍ਹਾਂ ਇਲਾਕਿਆਂ ਵਿੱਚ ਗਰਮੀ ਥੋੜ੍ਹਾ ਦੇਰੀ ਨਾਲ ਆਉਂਦੀ ਹੈ, ਉਹਨਾਂ ਵਿੱਚ ਵੀ ਗਰਮੀ ਐਤਕੀ ਸਮੇਂ ਤੋਂ ਪਹਿਲਾਂ ਹੀ ਆ ਗਈ ਹੈ। ਸੋ ਇਸ ਵੇਲੇ ਸਮੁੱਚੀ ਕਾਇਨਾਤ ਇੱਕ ਦਬਾਅ ਮਹਿਸੂਸ ਕਰ ਰਹੀ ਹੈ, ਇੱਕ ਘੁਟਨ ਮਹਿਸੂਸ ਕਰ ਰਹੀ ਹੈ ਅਤੇ ਇਸ ਵਿੱਚੋਂ ਰਾਹਤ ਮਿਲਦੀ ਹੋਈ ਫਿਲਹਾਲ ਵਿਖਾਈ ਨਹੀਂ ਦੇ ਰਹੀ। ਇਸ ਵੇਲੇ ਇੱਕੋ ਇੱਕ ਰਾਹਤ ਦੀ ਕਿਰਨ ਜੋ ਨਜ਼ਰ ਆਉਂਦੀ ਹੈ, ਉਹ ਹੈ ਕਿ ਜਦੋਂ ਅਸਮਾਨ ਵਿੱਚੋਂ ਮੀਂਹ ਦੀ ਆਮਦ ਹੋਵੇਗੀ ਤਾਂ ਹੀ ਕਿਤੇ ਜਾ ਕੇ ਗਰਮੀ ਤੋਂ ਰਾਹਤ ਮਿਲ ਸਕੇਗੀ ਤੇ ਇਸ ਰਾਹਤ ਨੂੰ ਸਿਰਫ ਭਾਰਤ ਦਾ ਉੱਤਰੀ ਇਲਾਕਾ ਹੀ ਨਹੀਂ, ਸਗੋਂ ਸਮੁੱਚਾ ਦੇਸ਼ ਅਤੇ ਦੁਨੀਆ ਦੇ ਕਈ ਹਿੱਸੇ ਵੀ ਇਸੇ ਤਰ੍ਹਾਂ ਉਡੀਕ ਰਹੇ ਨੇ, ਕਿਉਂਕਿ ਗਰਮੀ ਦਾ ਇਹ ਆਲਮ ਸਮੁੱਚੀ ਦੁਨੀਆ ਨੂੰ ਆਪਣੇ ਇਸ ਚੱਕਰ ਵਿੱਚ ਫਸਾ ਰਿਹਾ ਹੈ, ਉਲਝਾ ਰਿਹਾ ਹੈ।